ਕੇ ਗਾ ਜੋ ਆਵੋ ਬੜਾ ਚੜਾ ਚੁਟਾ ਦੇ ਆੜ ਗਿਆ ਸੀ ਬੈਠੇ ਮਾਰ ਕੇ ਕੌਣ ਨਹੀਂ ਚਾਹ ਕੇ ਹਮਦਰਦ ਚਾਹ ਕੇ ਜਾਨੀ ਬਸ ਸੋਤਾ ਮਾਰ ਗਿਆ ਪਰ ਜਾਨ ਤੋਂ ਨਿਕੋਸਾ ਆ ਬੈਠੇ ਤੇ ਪੈਗ ਲੈ ਜਾਂਦੇ ਆ ਮੁੰਡਿਆਂ ਨੂੰ ਚੁਟਾ ਕਰੇ ਕਿ ਕੀ ਕੀਤੀ ਇਹਨੇ ਅੱਜ ਸਵੇਰ ਦੇ 1:00 ਵਜੇ ਦੇ ਆਣ ਕੇ ਇੱਥੇ ਬੈਠੇ ਅਠਾਰੇ ਵਿੱਚ ਉਹਨਾਂ ਨੇ ਫੁੱਟ ਦਾ ਬਾਪਾਂ ਦਾ ਬਾਪਾ ਮਗਰ ਦੇ ਦਿੱਤਾ ਕਿ ਨਮਕਿਆਹੀ ਕੀ ਤੁਹਾਡੇ ਪੈਸੇ ਹੀ ਨੀਤੀ ਨੂੰ ਮੈਂ 2 ਮਹੀਨੇ ਤੱਕ ਤੁਹਾਡੇ ਪੈਸੇ ਦੇਵਾਂਗਾ ਬਾਅਦ ਵਿੱਚ ਜਦੋਂ ਅਸੀਂ ਪੈਸੇ ਲੈਣਗੇ ਕਹਿੰਦੇ ਜੀ ਉਹ ਕਹਿੰਦਾ ਮੇਰੇ ਕੋਲ ਪੈਸੇ ਲੈ ਹੋਏ ਨਹੀਂ ਆਹ ਚੱਕ ਗਣੀ ਹੀ ਗੱਲ ਬਾਤ ਇਸ ਤੱਕ ਆ ਗਿਆ ਕਿ ਨਾਮਾ ਸਾਰਾ ਕੁਝ ਆਪਣੇ ਕੋ ਹੈਗਾ ਪੇਪਰ ਸਾਰਾ ਕੁਝ ਹੈਗਾ ਆਪਣੇ ਕੋ ਜਿਹੜੇ ਏਜੰਟ ਦੇ account 'ਚ ਪੈਸੇ ਪਾਏ ਉਹਦੇ ਦੋ ਮੁੰਡਿਆਂ ਦੇ ਪਾਏ ਸਾਰਾ ਕੁਝ ਭਾਈ ਆਪਣੇ ਕੋ ਡਾਕੂਮੈਂਟ ਹੈਗੇ ਆ ਅੱਛਾ ਤੁਸੀਂ account through payment ਹਾਂਜੀ account through payment ਭਾਈ ਦੋ ਮੁੰਡਿਆਂ ਦੇ ਤੇ ਸਬੂਤ ਤੁਸੀਂ ਪੁਲਿਸ ਨੂੰ ਪੇਸ਼ ਕਰ ਸਕਦੇ ਸਾਰਾ ਕੁਝ ਹੈਗਾ ਭਾਈ ਸਾਰਾ ਰਾਜਨਾਮਾ ਸਾਰਾ ਕੁਝ ਉਹਨੇ ਕਰਾਇਆ ਸੀ ਮੇਰੇ ਹਸੈਨ ਉਹ ਸਰਪੰਚਾ ਹੀ ਕਰਮੀਪੁਰ ਦੇ ਤੇ ਮੇਰੇ ਉਹ ਮੇਰੇ ਦਾ ਚਾਚੇ ਦਾ ਲड़का ਹੀ ਆ ਜੀ ਚਾਚੇ ਦਾ ਲड़का ਕਸਨਪੁਰ ਦਾ ਹਾਂਜੀ ਕਸਨਪੁਰ ਦਾ ਹੂੰ ਹੁਣ ਕਿਵੇਂ ਤੁਹਾਡੇ ਜਿਹੜੇ ਡੈਥ ਹੋ ਗਈ ਨੌਜਵਾਨ ਦੀ ਉਹਨਾਂ ਦੀ ਬਾਡੀ ਜਿਹੜੀ ਆ ਕਹਿੰਦੇ ਕਿ ਪੁਲਿਸ ਨੇ ਜਿਹੜਾ ਪਹਿਲੇ ਸੁਸਾਈਡ ਨੋਟਸ ਲੈ ਕੇ ਗਿਆ ਸਾਰਾ ਕੁਝ ਲਿਖਿਆ ਹਾਂ ਉਹ ਅੰਦਰ ਉਹ ਮੁੰਡਾ ਇੱਥੇ ਆਇਆ ਨਹੀਂ ਮੈਂ ਤੁਹਾਨੂੰ ਦਿਖਾਉਂਦੇ ਹਾਂ ਕਿੰਨੇ ਬੇਕਾਰੀ ਦਿਖਾਇਆ ਕਿੱਧਰ ਦੀਵਾਰ ਤੇ ਨਾ ਲਿਖਿਆ

ਕੌਣ ਗਏ ਮੁੰਡੇ ਛਾਣੇ ਜੱਟ ਜੱਟ ਚਲੇ ਆਉਂਨੇ ਸੀ ਹਾਂ ਮੁੰਡਾ ਲਈ ਹੀ ਚੱਕਣਾ ਮੁੰਡਾ ਹਾਂ ਤਮਰੀਆ ਅਸੀਂ ਤੁਹਾਨੂੰ ਦਿੱਤਾ ਰਿਹਾ ਠੀਕ ਹੈ ਠੀਕ ਹਾਂ ਹਾਂ ਉਹਦੇ ਸਿਰ ਤੇ ਹਾਂ ਉਹ ਜਨ ਬਾਈ ਹੁਣ ਇੱਥੇ ਕੀ ਗੱਲਬਾਤ ਹੋ ਰਹੀ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਹਾਂ ਵੀ ਪ੍ਰੈਸ਼ਰ ਪਾ ਰਹੀ ਪੁਲਿਸ ਕੀ ਪ੍ਰੈਸ਼ਰ ਪਾ ਰਹੇ ਦਰਖਾਸਤ ਦੇਣ ਆਏ ਆ ਸਰ ਹਾਂ ਇਹ ਕਹਿੰਦੇ ਜੀ ਹੁਣ ਉਹਦਾ ਨਾਂ ਨਹੀਂ ਵਿੱਚ ਐਡ ਨਹੀਂ ਕਰੰਦੇ ਸੀ ਕਿ ਉਹਦਾ ਕੀ ਤੁਸੀਂ ਹੋਰ ਡੀਐਸਪੀ ਚੇਂਜ ਕਰਾ ਲੈਂਦੇ ਇਹ ਨਹੀਂ ਟੈਡੀਸ਼ਨ ਰਵਾਈ ਕਰਦਾ ਇਦਾਂ ਕਹਿੰਦੇ ਵੇ ਆਂ ਹਾਂ 1.5 ਸਾਲ ਹੋ ਗਿਆ ਭਾਜੀ ਹੁਣ ਜਿਹੜੀ লাশ ਆ ਉਹ ਪੁਲਿਸ ਦੇ ਹਵਾਲੇ ਜੀ ਉਹ ਬਾਈ ਪੁਲਿਸ ਹੀ ਲੈ ਕੇ ਆਈ ਹੈ ਜੀ ਹਮ ਮੇਨ ਗੱਲ ਆ ਜੀ ਵਰਦੀ ਆਹ ਰਹੀ ਹੈ ਜੀ ਹਾਂਜੀ ਹਾਂ ਇਧਰ ਹਾਂਜੀ ਕੀ ਕਰਨ ਸਰ ਜੀ ਮੇਨ ਗੱਲ ਆ ਉਹਦੀ ਵਰਦੀ ਲੱਥਣੀ ਚਾਹੀਦੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਡਾ ਭਰਾ ਸੀ ਜੀ ਸਾਡਾ ਦਾ ਭਰਾ ਮਾਰ ਗਿਆ ਹਾਂਜੀ ਸਾਡਾ ਤਾਂ ਭਰਾ ਗਿਆ ਜੀ ਬਸ ਹੀ ਨਾ ਕਿਹਦੀ ਬਾਹਰ ਲੈ ਕੇ ਆਉਣ ਲੱਗੇ ਸੀ ਆਪਣੀ ਗੱਡੀ 'ਚ ਉੱਥੇ ਨਾ ਪੁਲਿਸ ਆ ਗਈ ਜੀ ਉਹ ਕਹਿੰਦੇ ਜੀ ਇਹਨੂੰ ਤੁਸੀਂ ਨਹੀਂ ਲੈ ਕੇ ਜਾ ਸਕਦੇ ਇਦਾਂ ਬਹੁਤ ਜ਼ਿਆਦਾ ਤੱਕਾ ਉਹਨਾਂ ਨੇ ਉੱਥੇ ਕੀਤਾ ਸਾਡੇ ਨਾਲ ਫਿਰ ਜਦੋਂ ਅਸੀਂ ਲੈ ਕੇ ਆਉਂਦੇ ਪਏ ਇਹਨਾਂ ਨੇ ਜਦ ਕਿ ਸਿੱਧਾ ਕਰਪੂਤਲਾ ਪਾਇਆ ਹੋਣਾ ਸੀ ਇਹਨਾਂ ਨੇ ਸਾਇੰਸ ਸਿਟੀ ਦੇ ਕੋਲੋਂ ਪਲਾਰਾਂ ਸਿਦਮਾ ਪਿੰਡਾਲ ਦੀ ਘਮਾ ਕੇ ਸਾਰਾ ਕੁਝ ਲੈ ਕੇ ਆਏ ਜਦ ਕਿ ਅਸੀਂ ਇਹਨਾਂ ਨੂੰ ਕਹੇ ਕਿ ਸਿੱਧਾ ਸਾਡੇ ਪਿੰਡ ਲੈ ਚਲੋ ਇਹਨਾਂ ਨੇ ਆਪਣੇ ਡੈੱਡ ਬੋਡੀ ਆਪਣੇ ਕੋਲ ਰੱਖੀ ਹੈ ਜੀ ਇਹਨਾਂ ਨੇ ਆਹ ਮੁੰਡੇ ਨੂੰ ਪੁੱਛ ਰਹੇ ਜੀ ਕਿਦਾਂ ਵੀ ਨਾਲ ਮੇਰਾ ਯਾਰ ਦੋਸਤਾਂ ਇਹ ਨਾਲ ਸੀ ਸਰ ਅਸੀਂ ਜਲੰਧਰੋਂ ਨਿਕਲੇ ਆ ਪਹਿਲੀ ਗੱਲ ਤਾਂ ਜਲੰਧਰੋਂ ਹੀ ਬੋਡੀ ਨਹੀਂ ਅਸੀਂ ਕਹਾਂ ਸੀ ਆਪਦੀ ਗੱਡੀ ਚ ਲੈ ਕੇ ਜਾਣਾ ਇਹ ਕਹਿੰਦਾ ਇਹ ਐ ਐਂਬੂਲੈਂਸ ਚ ਭੇਜਣੀ ਆ ਇਹਨਾਂ ਨੇ ਐਂਬੂਲੈਂਸ ਚ ਪੁਆਈਆ ਕੰਮ ਸਿਕਾਉਂ ਡੇਢ ਦੋ ਘੰਟੇ ਤੇ ਖਰਾਬ ਕੀਤੇ ਸਾਡੇ ਉਸ ਤੋਂ ਬਾਅਦ ਇਹਨਾਂ ਨੇ ਸਾਇੰਸ ਸਿਟੀ ਦੇ ਵਿੱਚੋਂ ਕਲਾਰਾ ਥਾਣੀ ਪਾ ਕੇ ਸੂਏ ਸੂਏ ਥਾਣੀ ਸਰ ਸੁਲਤਾਨਪੁਰ ਪਹਿਲਾਂ ਆਉਂਦਾ ਕਿ ਲੋਹੀਆਂ ਪਹਿਲਾਂ ਆਉਂਦਾ ਹੂੰ ਇਹ ਲੋਹੀਆਂ ਪਹਿਲਾਂ ਲੈ ਕੇ ਆਇਆ ਫਿਰ ਸੁਲਤਾਨਪੁਰ ਲੈ ਕੇ ਆਇਆ ਕੀ ਲੱਗਦਾ ਕਿ ਮਤਲਬ ਕਿ ਪਤਾ ਨਹੀਂ ਜੀ ਕੁਝ ਲੱਗ ਸਮਝ ਨਹੀਂ ਲੱਗਦੀ ਵੀ ਪੁਲਸ ਵਾਲਾ ਦਾ ਕੁਝ ਸਿਕੰਦਰੀ ਤੁਹਾਡੇ ਤੇ ਪਰਚਾ ਕਰਦੇ ਹਾਂ ਜੇ ਅਸੀਂ ਮੈਂ ਦੋਸਤਾਂ ਜੀ ਸਿਰਫ ਉਹਦਾ ਮੈਂ ਸਿਰਫ ਇਸ ਕਰਕੇ ਪਤਾ ਕੀਤਾ ਵੀ ਉਹ ਬੰਦੇ ਨੇ ਦਵਾਈ ਪੀ ਲਈ ਮੈਂ ਭੱਜ ਗਿਆ ਵੀ ਕਿਉਂ ਪੀਤੀ ਦਵਾਈ ਇਹ ਨਹੀਂ ਮੈਨੂੰ ਪਤਾ ਸਿਰਫ ਉਹਦਾ ਪਤਾ ਕਰਨ ਗਿਆ ਕੁਝ ਮੁਲਾਜ਼ਮ ਇਦਾਂ ਦੇ ਉਹ ਵਿੱਚ ਕਹਿੰਦੇ ਵੀ ਪਰਚਾ ਤੇਰੇ ਤੇ ਵੀ ਹੋ ਜਾਣਾ ਵੀ ਮੇਰੇ ਤੇ ਕਾਹਦਾ ਪਰਚਾ ਮੈਂ ਕੀ ਕੀਤਾ ਮੈਂ ਪਤਾ ਕਰਨ ਆਇਆ ਇੱਕ ਮੇਰਾ ਦੋਸਤ ਹੈ ਮੇਰਾ ਭਰਾਵਾਂ ਵਰਗਾ ਹੀ ਸੀਗਾ ਸਾਡੇ ਨਾਲ ਰਿਹਾ ਤੇ ਉਹਦਾ ਪਤਾ ਕਰਨ ਆਇਆ ਤੇ ਮੇਰੇ ਤੇ ਪਰਚਾ ਆ ਇਹਨਾਂ ਤੇ ਪਰਚਾ ਇਹਦਾ ਪਾਪਾ ਸਾਡੇ ਦੋਵਾਂ ਤੇ ਕਹਿੰਦੇ ਜੀ ਪਰਚਾ ਦੋ ਪੁਲਸਾਂ ਲੈ ਗਏ ਰਾਤੀ ਇਹਦੇ ਡਾਕਟਰ ਨੂੰ ਕਹਿੰਦੇ ਇਹਨਾਂ ਦੋਵਾਂ ਤੇ ਪਰਚਾ ਹੋ ਗਿਆ ਡਾਕਟਰ ਅਮਨਪ੍ਰੀਤ ਜਿਹੜਾ ਇਹਨਾਂ ਦਾ ਜਿਹੜਾ ਅਸਿਸਟੈਂਟ ਆ ਉਹਨੇ ਇੰਨੀ ਗੱਲ ਕਹੀਆ ਕਹਿੰਦਾ ਉਹ ਵੀ ਕਿਹਾ ਵੀ ਮੈਂ ਤਾਂ ਸਮਝਾਇਆ ਵਾ ਤੇ ਪੁਲਸ ਵਾਲਾ ਸਾਨੂੰ ਰੂਮ ਮਾਰ ਕੇ ਕਿਹਾ ਤੁਹਾਡੇ ਦੋ ਤੇ ਪਰਚਾ ਹੋਏ ਨੇ ਹਾਂਜੀ ਦੋਹਾਂ ਤੇ ਕਿੰਨਾ ਕਿੰਨੇ ਤੇ ਇਹ ਮੁੰਡਾ ਇਸ ਦੀ ਨਾਲ ਇਹ ਜੈਂਟਰ ਦਾ ਨਾਮ ਕਰੋ ਜੈਂਟਰ ਦਾ ਜੀ ਜੈਂਟਰ ਦਾ ਨਾਮ ਨਾਲ ਲੋ ਕਹਿੰਦਾ ਇਹਨਾਂ ਇਹਨਾਂ ਚੀਜ਼ਾਂ ਦਾ ਨਾਮ ਜੈਂਟਰ ਦਾ ਨਾਮ ਨਾਲ ਲੋ ਇਹ ਜੈਂਟਰ ਨੂੰ ਪਾਏ ਦਿੱਤੇ ਹਾਂਜੀ ਹਾਂਜੀ ਬੜਾ ਟਮੰਡ ਰੱਖ ਤੁਸੀਂ ਥੋੜੀ ਜੀ ਡਿਟੇਲ ਦੇ ਵਿੱਚ ਸਮਝਾ ਦੋ ਇਹ ਸਟੋਰੀ ਜੀ ਫੁੱਲ ਹੋ ਗਈ ਬਹੁਤ ਥੱਕਾ ਕੀਤਾ ਇਹ ਹੂੰ ਉਹਨੇ ਫੁੱਦਾ ਰਸਤਾ ਨਹੀਂ ਪਗੜਿਆ ਕਿੱਧਰ ਬਾਇਆ ਤਾਸ਼ਪੁਰ ਕੱਢ ਕੇ ਲੈ ਕੇ ਆਈ ਲੋਹਿਆ ਥਾਣੀ ਲਗ ਸੁਸਾਇਟੀ ਨਾਲ ਕੀਤਾ ਤੁਹਾਡੇ ਬੇਟ ਨੇ ਗੱਲਬਾਤ ਹੈ ਪੂਰੀ ਕੀ ਸੀਗੀ ਕੀ ਘਟਨਾ ਸੀ ਘਟ ਰਾਂ ਜੀ ਏਜੰਟ ਨੂੰ ਪੈਸੇ ਦਿੱਤੇ ਹੂੰ 10 ਲੱਖ 12 ਨਕਰ ਪੀ ਹੂੰ ਉਹਨਾਂ ਨਾਲ ਯਾਨੀ ਕਿ ਆਈਐਫਰ ਦਰਜ ਕਰਾਈ ਸੀ ਹੂੰ ਤੇ ਉਹ ਪੂਰੀ ਕਮਾ ਗਈ 75 ਸੈਂਕਾ ਜਨਤਾ ਹੂੰ ਕ ਰੰਧਾਵਾ ਸਿੰਘ ਨੂੰ ਰਿਪੋਰਟ ਦਰਜ ਕਰਾਈ ਭਤਾਵਾ ਸਿੰਘ ਨੇ ਉਹਦੀ ਕੋਈ ਸੁਣਾਈ ਨਹੀਂ ਦਿੱਤੀ ਹੂੰ ਉਹਨੂੰ ਪਹਿਲੀ ਵੇਚ ਕੇ ਦਿੱਤੇ ਰਸ ਉਹਨੂੰ ਉਲਟਾ ਕਹਿੰਦਾ ਰਿਹਾ ਮਤਿਰਾ ਰਾਜੀ ਨਾਵਾ ਕਰਾ ਦਿੰਦਾ ਹੂੰ ਰਾਜੀ ਨਾਵਾ ਕਰਾਉਣ ਤੋਂ ਬਾਅਦ ਜਦੋਂ ਇਕਰਾਰ ਕੀਤਾ ਪੈਸੇ ਲੈਣ ਗਿਆ ਤੇ ਉਹਨੇ ਕਿਹਾ ਵੀ ਜੋ ਮਰਜ਼ੀ ਕਰ ਲਓ ਮੈਂ ਪੈਸੇ ਨਹੀਂ ਦਿੱਤੇ ਹੂੰ ਜੈਂਟਰ ਹੂੰ ਤੇ ਬੰਧਾਵਾ ਸਿੰਘ ਖੁਦ ਮੌਕੇ ਦਾ ਇੰਚਾਰਜ ਸੀ ਹੂੰ ਕੀ ਗੱਲ ਉਹ ਪੈਸੇ ਨਹੀਂ ਦਿਵਾ ਸਕਦਾ ਜਦੋਂ ਉਹਨੇ ਰਿਪੋਰਟ ਲਿਖੀ ਸੀ ਹੂੰ ਤੇ ਇਹਨੇ ਸਾਡੇ ਪੁੱਤਰੇ ਨਾਲ ਬਹੁਤ ਤਕਾ ਕੀਤਾ ਪੁਲਿਸ ਵੱਲੋਂ ਕਿਹਾ ਗਿਆ ਸੁਖਬਾਲ ਸਿੰਘ ਰੰਧਾਵੇ ਦੇ ਨਾਲ ਵੀ ਸਾਡੀ ਗੱਲ ਹੋਈ ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਦੀ ਜਿਹੜੀ ਕਾਰਵਾਈ ਉਹ ਪੈਂਡਿੰਗ ਆ ਅਸੀਂ ਉਹਦੇ ਤੇ ਪਰਚਾ ਦਰਜ ਕਰ ਰਹੇ ਆ ਹਾਂਜੀ ਪਰਚਾ ਦਰਜ ਕਰ ਰਹੇ ਆ ਹਾਂਜੀ ਕੀ ਕਹਿੰਦਾ ਹਸਤਾ 1.5 ਸਾਲ ਹੋ ਗਿਆ ਜੀ 1.5 ਸਾਲ ਹੋ ਗਿਆ ਹਾਂਜੀ ਕੰਪਲੀਟ ਦਿੱਤੀ ਨਾ ਪਹਿਲੀ ਵੇਚ ਕੇ ਦੇਤੀ ਪਹਿਲੀ ਵੇਚ ਕੇ ਪੈਸੇ ਦਿੱਤੇ ਜਦ ਪਹਿਲੀ ਵੇਚ ਕੇ ਪੈਸੇ ਹਾਂਜੀ ਠੀਕ ਤੁਸੀਂ ਪੁਲਿਸ ਤੋਂ ਨੁਸਤੁਸ਼ਟ ਤੇ ਜਿਹੜੇ ਆਸ ਸੀਗੀ ਤੁਹਾਨੂੰ ਬਾਹਰ ਜਾਣ ਦੀ ਉਹ ਵੀ ਤੇ ਪਹੁੰਚ ਨਹੀਂ ਜਿਹੜਾ ਹਾਂਜੀ ਉਹ ਵੀ ਉਹਤ ਵੀ ਸਾਡਾ ਹੱਥੋਂ ਲਿਆ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਵੀ ਗਿਆ ਵੀ ਗਿਆ ਪੈਸਾ ਵੀ ਗਿਆ ਤੇ ਜਿਹੜੇ ਚੰਗੇ ਭਵਿੱਖ ਲਈ ਇਹ ਕੈਨੇਡਾ ਜਾਣਾ ਸੀ ਉੱਥੇ ਵੀ ਪਹੁੰਚ ਨਹੀਂ ਸਕਿਆ ਆਖਰ ਉਸਨੇ ਮੌਤ ਦਾ ਰਾਹ ਅਪਣਾਇਆ ਹਾਂਜੀ ਕੀ ਕਹਿਣਾ ਜੀ ਹਾਂਜੀ ਇਹੋ ਜਿਹਾ ਹੀ ਜਾਂ ਤੁਰਨ ਜੀ ਖਾਜੇ ਦਾ ਚਾਹਲਾ ਖਰੀਦਿਆ ਅਹੀਂ ਬਹੁਤ ਹੋਲਾ ਵੱਜਦਾ ਵੱਜਦਾ ਜੇ ਨਾ ਸਪਰਾਖ ਨਹੀਂ ਪੁਰਾਣਾ ਹਾਂ ਤੇ ਆਉਣੇ ਖਾਜੇ ਗਾਇੀ ਨਹੀਂ ਤੁਹਾਨੂੰ ਖਾਜੇ ਪੈਸੇ ਹੀ ਲਾਗੇ ਖਾਜੇ ਤਾਂ ਹੀ ਉਹਨੂੰ ਜਾਈ ਅਸੀਂ ਕਹਿੰਦਾ ਪੁਲਿਸ ਨੇ ਹਮੇਸ਼ਾ ਇਨਵੈਸਟੀਗੇਸ਼ਨ ਕਰਨੀ ਹੁੰਦੀ ਹੈ ਕੋਈ ਵੀ ਅਫਸਰ ਹੋਵੇ ਉਹਨੇ ਇਨਵੈਸਟੀਗੇਸ਼ਨ ਕਰਨੀ ਹੁੰਦੀ ਕੜੀ ਦੇ ਨਾਲ ਕੜੀ ਜੋੜਨੀ ਹੁੰਦੀ ਆ ਉਹਨਾਂ ਨੇ ਆਪਣੀ ਕੜੀ ਦੇ ਨਾਲ ਕੜੀ ਜੋੜਦੇ ਸੀਗੇ ਕਹਿੰਦੇ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀਗੀ ਬੈਂਕ ਨੂੰ ਡਿਟੇਲ ਲਈ ਕਿਹਾ ਗਿਆ ਸੀ ਡਿਟੇਲ ਦਿੱਤੀ ਜਾਵੇ ਪਰ ਇਹ ਕਿ ਤੁਸੀਂ ਫੇਰ ਵੀ ਸਤੁਸ਼ ਨਹੀਂ ਕਹਿੰਦੇ ਕਦੇ ਅਸੀਂ ਬੁਰਾ ਨਹੀਂ ਬੋਲਿਆ ਕਦੇ ਅਸੀਂ ਹਮੇਸ਼ਾ ਉੱਚੀ ਆਵਾਜ਼ ਵਿੱਚ ਨਹੀਂ ਕਦੇ ਗੱਲ ਕੀਤੀ ਇਹਨਾਂ ਦੇ ਪੱਖ ਦੀ ਹਮੇਸ਼ਾ ਗੱਲ ਕੀਤੀ ਉਸ ਦੇ ਬਾਵਜੂਦ ਵੀ ਤੁਹਾਡੇ ਬੱਚੇ ਵੱਲੋਂ ਸੁਸਾਈਡ ਨੋਟਿਸ ਦੇ ਵਿੱਚ ਉਹਦਾ ਨਾਮ ਜ਼ਿਕਰ ਕੀਤਾ ਜਾਣਾ ਹਾਂਜੀ ਹਾਂ ਤਾਂ ਕਿ ਮੈਂ ਜਾਂ ਗੱਲ ਇਹ ਤਾਂ ਖਤਮ ਹਾਂ ਹਾਂ ਤੁਸੀਂ ਦੇਖਦੇ ਪਾਵਕ ਹੋ ਚੁੱਕੇ ਨੇ ਪਰ ਸਭ ਤੋਂ ਵੱਡੇ ਸਵਾਲ ਬਾਬਾਵਾ ਕੋਈ 2024 ਦੇ ਵਿੱਚ 10.5 ਲੱਖ ਰੁਪਇਆ ਦਿੱਤਾ ਸੀ 25 ਲੱਖ ਦੇ ਵਿੱਚ ਗੱਲ ਹੋਈ ਸੀ ਤੇ 10.5 ਲੱਖ ਰੁਪਏ ਦਿੱਤਾ ਸੀ ਉਹਨੂੰ ਉਹਦੇ ਮੁੰਡਿਆਂ ਨੂੰ 2.5 ਲੱਖ ਉਹਦੇ ਮੁੰਡਿਆਂ ਨੂੰ 1-2 ਲੱਖੇ 2.5 ਲੱਖ ਤੋਂ 6 ਲੱਖ ਬਾਬੇ ਤੇ ਅਸੀਂ 2025 1 ਤਰੀਕ ਨੂੰ ਡੀਐਸ ਐਸਐਸਪੀ ਸਾਹਿਬ ਕੋ ਗਏ ਜੀ ਉਹਨਾਂ ਨੇ ਮਾਰਕ ਕੀਤੀ ਆ ਸੁਖਪਾਲ ਸਿੰਘ ਦੰਦਾ ਵਜੀ ਡੀਐਸਪੀ ਸਾਹਿਬ ਨੂੰ ਉਹਨਾਂ ਕੋਲ ਜਦੋਂ ਅਸੀਂ ਗਏ ਜੀ ਤੇ ਉਹਨਾਂ ਨੇ ਨਿਸ਼ਤਰ ਉਹਨਾਂ ਨੂੰ ਸੱਦਿਆ ਜੀ ਜਦੋਂ ਸੱਦਿਆ ਤਾਂ ਉਹਨਾਂ ਨੇ 2 ਮਹੀਨੇ ਦਾ ਟਾਈਮ ਲੈ ਲਿਆ 3 ਮਹੀਨੇ ਦਾ ਜੀ 3 ਮਹੀਨੇ ਬਾਅਦ ਕਹਿੰਦੇ ਜੀ ਤੁਹਾਡੇ ਪੈਸੇ ਮਿਲ ਜੂ 3 ਮਹੀਨੇ ਬਾਅਦ ਜਦੋਂ ਟਾਈਮ ਪੂਰਾ ਹੋ ਗਿਆ ਜੀ ਫਿਰ ਕਹਿੰਦੇ ਜੀ ਇੱਕ ਮਹੀਨਾ ਹੋਰ ਦੇ ਦੋ ਉਤੋਂ ਬਾਅਦ ਚ ਜਦੋਂ ਅਸੀਂ ਗਏ ਆ ਜੀ ਉਹ ਕਹਿੰਦੇ ਆ ਜੀ ਉਹ ਮੁੱਕਰ ਗਏ ਜੀ ਜਦੋਂ ਮੁੱਕਰ ਗਏ ਜੀ ਅਸੀਂ ਫਿਰ ਐਸਐਸਪੀ ਸਾਹਿਬ ਨੂੰ ਦੁਬਾਰਾ ਦਿੱਤੀ ਜੀ ਦਰਖਾਸਤ ਫਿਰ ਦੂਜੀ ਵਾਰੀ ਕੋ ਗਿਆ ਜੀ ਬਸ ਇਹੀ ਸੀ ਜੀ ਮੁੰਡੇ ਦੀ ਪਰੇਸ਼ਾਨੀ ਦਾ ਕਾਰਨ ਹਫਤੇ ਦੇ ਵਿੱਚ ਇੱਕ ਵਾਰੀ ਜਾਂਦੇ ਸੀ ਜੀ ਉਹ ਟਾਈਮ ਦੇ ਦਿੰਦੇ ਸੀ ਫਿਰ ਉਹ ਬਹੁਤ ਜ਼ਿਆਦਾ ਤੰਗ ਆ ਚੁੱਕਾ ਸੀ ਇਹ ਦਰਸਲ ਪੈਸਾ ਜਿਹੜਾ ਦਿੱਤਾ 1.5 ਲੱਖ ਰੁਪਈਆ ਅਕਾਊਂਟ ਥਰੂ ਦਿੱਤਾ ਥਰੂ ਦਿੱਤਾ ਜੀ ਸਾਰੇ ਪੈਸੇ ਜਿਹੜੇ ਆ ਐਚ ਡੀ ਐਫ ਸੀ ਬੈਂਕ ਦੇ ਵਿੱਚੋਂ ਗਏ ਆ ਜੀ ਸਾਰੇ ਅਕਾਊਂਟ ਚੈੱਕ ਰਹੇ ਗਏ ਆ ਜੀ ਤੇ ਉਹ ਪੈਸਾ ਜਿਹੜਾ ਆਇਆ ਕਿ ਤੁਸੀਂ ਇਹਨਾਂ ਨੇ ਜ਼ਮੀਨ ਵੇਚੀ ਸੀ ਜੀ 19 ਲੱਖ ਦੀ ਜ਼ਮੀਨ ਵੇਚੀ ਸੀ ਜੀ ਇਹਨਾਂ ਨੇ ਤੇ ਕੁਝ ਪੈਸੇ ਉਹ ਇਹਨੂੰ ਮਿਲੇ ਸੀ ਕੁਝ ਇਹਨਾਂ ਦੇ ਪਰਿਵਾਰ ਵਾਲਿਆਂ ਨੇ ਸਾਰੇ ਵੰਡ ਕੇ ਜੀ ਉਹ ਪੈਸੇ ਸੀ ਜਿਹੜੇ ਇਹਦੇ ਹਿੱਸੇ ਦੇ ਪੈਸੇ ਆਏ ਸੀ ਉਹ ਇਦਾਂ ਹੋਇਆ ਜੀ। ਹੂੰ। ਦਰਸਲ ਪੁਲਿਸ ਕਹਿ ਰਹੀ ਆ ਕਿ ਅਸੀਂ ਜਾਂਚ ਲਗਾਤਾਰ ਕਰ ਰਹੇ ਸੀਗੇ। ਕੜੀ ਦਰ ਕੜੀ। ਦਰਸਲ ਜਿਹੜਾ ਨਛੱਤਰ ਸਿੰਘ ਨੂੰ ਪੇਮੈਂਟ ਦਿੱਤੀ ਗਈ ਉਹਨਾਂ ਦੇ ਬੱਚਿਆਂ ਦੇ ਅਕਾਊਂਟ ਦੇ ਵਿੱਚ ਗਈ ਆ ਉਸ ਤੋਂ ਬਾਅਦ ਉਹਨੇ ਵੀ ਕਿਸੇ ਏਜੰਟ ਨੂੰ ਦਿੱਤੀ ਜੋ ਕਿ ਸਾਰਾ ਅਸੀਂ ਕਹਿੰਦੇ ਪੂਰਾ ਕੜੀ ਤਹਿਤ ਕਾਰਵਾਈ ਕਰ ਰਹੇ ਸੀ ਪਰ ਇਹ ਆ ਕਿ ਥੋੜਾ ਜਿਹਾ ਡਿਲੇ ਹੋ ਗਿਆ HDFC ਬੈਂਕ ਵੱਲੋਂ ਉਹਨਾਂ ਨੂੰ ਅਕਾਊਂਟ ਜਿਹੜੇ ਆ ਉਹ ਦਿੱਤੇ ਨਹੀਂ ਗਏ। ਇਸ ਕਰਕੇ ਅਸੀਂ ਲੇਟ ਹੋ ਗਏ ਪਰ ਇਸ ਚੀਜ਼ ਦਾ ਜਰੂਰ ਅਫਸੋਸ ਆ ਕਿ ਹ ਇੱਕ ਨੌਜਵਾਨ ਜਿਹੜਾ ਉਹ ਚਲੇ ਗਿਆ। ਸਰ ਆ ਅੱਜ ਕਿਦਾਂ ਪਰਚਾ ਹੋ ਗਿਆ ਜੀ ਪਰਚਾ ਹੋ ਗਿਆ ਜੀ ਅੱਜ ਮਨ ਲੋ ਅੱਜ ਕੇ ਪੁਲਿਸ ਵਾਲੇ ਗਏ ਆ ਨਿਸ਼ੇਤਰ ਸਿੰਘ ਦੇ ਘਰੇ ਗਏ ਆ ਜੀ ਉਹਨੂੰ ਲੱਭਣ ਗਏ ਆ ਜੀ ਇਹ ਜੇ ਪਹਿਲੇ ਹੋ ਜਾਂਦਾ ਤੇ ਸਾਡਾ ਬੰਦਾ ਵੱਜ ਜਾਣਾ ਸੀ ਜੀ ਅੱਜ ਹੂੰ ਹੂੰ ਬੰਦਾ ਬੱਚਾ ਤਾਂ ਨਹੀਂ ਲੇ ਜਾਂਦਾ ਬਿਲਕੁਲ ਉਹ ਪਰੇਸ਼ਾਨੀ ਦੇ ਆਣ ਕੇ ਤੰਗ ਹੋ ਕੇ ਉਹਨੇ ਇਹ ਕੰਮ ਚੱਕਿਆ ਜੀ ਕਿ ਬਾਪੂ ਦਾਦੇ ਦੇ ਨਾਲ ਉਹਦੀ ਬਹੁਤ ਅਟੈਚਮੈਂਟ ਸੀ ਕਹਿੰਦਾ ਤੇਰੀ ਚਾਹ ਜ਼ਮੀਨ ਵੀ ਨਹੀਂ ਰਹੀ ਤੇ ਮੈਂ ਬਾਹਰ ਵੀ ਨਹੀਂ ਜਾ ਪਾਇਆ ਓਏ ਇਹ ਜੇ ਰੰਦਾਵਾ ਸਾਹਿਬ ਜੇ ਇਹੀ ਕੰਮ ਪਹਿਲੋ ਕਰ ਦਿੰਦੇ ਡੇਢ ਸਾਲ ਹੋ ਗਿਆ ਜੀ ਉਹਨਾਂ ਦੇ ਮਗਰ ਜਾਂਦੇ ਨੂੰ ਅੱਜ ਬਲਕੇ ਅੱਜ ਪਨਕੇ ਅੱਜ ਬਲਕੇ ਕਰਦੇ ਆ ਜੀ ਕਰਦੇ ਆ ਕਰਦੇ ਆ ਬਸ ਇਦਾਂ ਹੀ ਹਫਤੇ ਜੇ ਇੱਕ ਵਾਰੀ ਜਾਣਾ ਜੀ ਨਾਲ ਬਸ ਕੋਈ ਨਹੀਂ ਅਗਲੇ ਹਫਤੇ ਆ ਜਿਓ ਇਹਦੀ ਸ਼ਿਪਾਰਸ਼ ਵੀ ਕੋਈ ਨਹੀਂ ਛੱਡੀ ਜੀ ਪਰ ਨਹੀਂ ਉਹਨਾਂ ਨੇ ਕੀਤਾ ਹੁਣ ਕਹਿੰਦੇ ਜੀ ਹੁਣ ਕਹਿੰਦੇ ਜੀ ਅਸੀਂ ਕਰਾਣੇ ਨੇ ਜੀ ਪਰਚਾ ਉਹਨ ਕੀ ਕਰਨਾ ਸੀ ਪਰਚੇ ਤੋਂ ਜੀ ਸਾਡਾ ਬੰਦਾ ਨਹੀਂ ਰਿਹਾ ਜੀ ਸਤਿ ਸ੍ਰੀ ਅਕਾਲ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਤੇ ਇੱਕ ਸੁਸਾਈਡ ਨੋਟਿਸ ਸਾਹਮਣੇ ਆਉਂਦਾ ਉਸ ਦੇ ਆਧਾਰ ਤੇ ਕੀ ਗੱਲਬਾਤ ਆ ਸਾਰੇ ਥੋੜੀ ਡਿਟੇਲ ਦੇ ਵਿੱਚ ਦੱਸਿਆ ਜਾਵੇ ਹਾਂਜੀ ਸਾਡੀ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ ਜ ਜਿਹਦੇ ਵੱਲੋਂ ਕੁਝ ਜੈ ਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ ਉਸ ਸੰਬੰਧੀ ਫੈਮਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੀ ਨਹੀਂ ਲਿਖਵਾਈ ਗਈ ਜੋ ਵੀ ਤੱਥ ਸਾਹਮਣੇ ਆਉਣਗੇ ਤਫ਼ਤੀਸ਼ ਦੌਰਾਨ ਅਸੀਂ ਉਵੇਂ ਦੀ ਕਾਰਵਾਈ ਕਰਾਂਗੇ ਜੀ ਜਿਵੇਂ ਨਾ ਲੋਕ ਕਹਿ ਗਿਆ ਕਿ ਅਸੀਂ ਪੁਲਿਸ ਨੂੰ ਦਾ ਸਾਢੇ ਦਾ ਪੈਸੇ ਦਾ ਮਾਮਲਾ ਸੀ ਏਜੰਟ ਦੇ ਨਾਲ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ ਇਸ ਵਿੱਚ ਡਿਟੇਲਸ ਦੂਜੇ ਇੱਕ ਪੁਲਿਸ ਅਧਿਕਾਰੀ ਦਾ ਵੀ ਨਾਮ ਆ ਜਾਂਦਾ ਵਾ ਇੱਕ ਜਨਤ ਦਾ ਨਾਮ ਵੀ ਹੁੰਦਾ ਸੁਸਾਈਡ ਨੋਟਸ ਦਾ ਕਿ ਕੀ ਪੁਲਿਸ ਆਪਣੇ ਅਧਿਕਾਰੀਤੇ ਜਾਂਚ ਦੇ ਵਿੱਚ ਲਿਆਵੇਗੀ ਜਾਂ ਨਹੀਂ ਲਿਆਵੇਗੀ ਫਿਲਹਾਲ ਸਾਨੂੰ ਉਹਨਾਂ ਨੇ ਕੋਈ ਅਜੇ ਸੁਸਾਈਡ ਨੋਟ ਨਹੀਂ ਦਿੱਤਾ ਹੈਗਾ ਜੋ ਵੀ ਫੈਮਲੀ ਸਟੇਟਮੈਂਟ ਲਿਖਾਉਂਦੀ ਜੋ ਫੈਕਟ ਸਾਹਮਣੇ ਆਉਣਗੇ ਡਿਊਰਿੰਗ ਇਨਵੈਸਟੀਗੇਸ਼ਨ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਹੁਣ ਤੁਸੀਂ ਪਾਰਟੀ ਨੂੰ ਜਿਹੜੇ ਪਰਿਵਾਰ ਨੂੰ ਸਮਝਾ ਦਿੱਤਾ ਸਪਸ਼ਟਵਾ ਤੁਹਾਡੇ ਕਾਰਵਾਈ ਤੋਂ ਹਾਂਜੀ ਫਿਲਹਾਲ ਫੈਮਲੀ ਨੇ ਕੱਲ 12 ਵਜੇ ਤੱਕ ਦਾ ਟਾਈਮ ਲਿਆ ਸਟੇਟਮੈਂਟ ਲਈ ਜੋ ਵੀ ਉਹ ਸਟੇਟਮੈਂਟ ਕਰ ਲਾਣਗੇ ਉਸ ਦੇ ਅਨਸਾਰ ਕਾਰਵਾਈ ਕੀਤੀ ਜਾਵੇਗੀ ਠੀਕ ਥੈਂਕ ਯੂ